ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਹਾਂ ਅੱਜ ਆਪਾਂ ਬਰਨਾਲੇ ਦਾ ਏਰੀਆ ਤੇ ਪਿੰਡ ਆ ਵਿਧਾਤਾ। ਇੱਥੇ ਪਿਛਲੇ ਸਾਲ ਜੀਪ ਵਾਲੀ ਬਾਜੀ ਵੀ ਹੋਈ ਸੀ ਤੇ ਇੱਥੇ ਨੂਰੀ ਵੀਰ ਦੇ ਰੱਖੇ ਹੋਏ ਕਬੂਤਰ ਤੇ ਨਾਲ ਆਪਣੇ ਦੋ ਭਰਾ ਖੜੇ ਨੇ ਤੇ ਇੱਥੇ ਆਏ ਸੀ ਜੀ ਹੂਟਰ ਸਿਸਟਮ ਲਗਾਉਣ। ਹੂਟਰ ਸਿਸਟਮ ਆਪਾਂ ਲਗਾ ਦਿੱਤਾ। ਵੀਰ ਕੋਲ ਕਬੂਤਰ ਬਹੁਤ ਬਹੁਤ ਵਧੀਆ ਨਸਲ ਦੇ ਆ, ਡਰ ਸੀ ਚੋਰੀ ਦਾ, ਵਧੀਆ ਵੀਰ ਕਬੂਤਰ ਉਡਾਉਂਦਾ, ਬਾਜ਼ੀਆਂ ਵੀ ਵਧੀਆ ਵਿੱਚ ਜਿੱਤੀਆਂ ਨੇ। ਤੇ ਸ਼ੌਂਕ ਕਰਾ ਦਿੰਦੇ ਬਾਈ ਦੇ ਕਬੂਤਰਾਂ ਦਾ। ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਆਪਾਂ ਜਿੱਥੇ ਜਾਈਦਾ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਦਾ ਤੇ ਕੁਝ ਨੌਲੇਜ ਦੀਆਂ ਗੱਲਾਂ ਵੀ ਨਾਲੋਂ ਨਾਲ ਜਿਹੜੀਆਂ ਆਪਾਂ ਕਰਦੇ ਰਹਿੰਦੇ ਆ। ਤੇ ਗੱਲ ਕਰਦੇ ਆ ਆਪਾਂ ਨੂਰੀ ਬਾਈ ਦੇ ਨਾਲ। ਵੀਰੇ ਕੀ ਹਾਲ ਚਾਲ ਆ?
ਹਾਂ ਠੀਕ ਆ ਵੀਰੇ।
ਠੀਕ ਹੋ?
ਹਾਂਜੀ ਹਾਂ ਬਈ।
ਕਿੰਨੇ ਕੁ ਪੰਛੀ ਹੈਗੇ ਆਪਣੇ ਕੋਲ?
ਹੈਗੇ ਆ ਸੱਠ ਕੁ ਬਈ।
ਸੱਠ ਕੁ ਹੈਗੇ ਆ।
ਹਾਂਜੀ।
ਤੇ ਕਿੰਨੀਆਂ ਐਂਟਰੀਆਂ ਭਰੀਆਂ ਹੋਈਆਂ ਐਤਕੀ?
ਐਂਟਰੀਆਂ ਭਰੀਆਂ ਵੀਆਂ ਬਈ, ਹਾਂ ਬੱਤੀ ਸੌ ਵਾਲੀਆਂ ਵੀ ਤੇ ਹੋਰ ਵੀ ਭਰੀਆਂ ਵੀਆਂ, ਇੱਕ ਕੱਲੀ ਬਾਜੀ ਆ ਬਾਈ ਸੌ ਵਾਲੀ, ਹਾਂ ਭਰੀਆਂ ਵੀਆਂ ਐਂਟਰੀਆਂ ਤਾਂ।
ਹਾਂ ਹਾਂ, ਠੀਕ ਠੀਕ ਆ ਵੀਰੇ, ਠੀਕ ਆ।
ਹਾਂ ਆਹ ਦਿਖਾ ਦੀ ਭਤੀਜੇ ਨੂੰ ਵੀ ਬਈ।
ਐ ਲਓ ਜੀ, ਆ ਆ ਗਿਆ ਆਪਣਾ ਇੱਕ ਛੋਟੂ। ਲਓ ਜੀ, ਕਿੱਦਾਂ ਫੇ ਪੁੱਤ, ਹੈਗਾ ਸ਼ੌਂਕ ਕਬੂਤਰਾਂ ਦਾ? ਫੜਨੇ ਆ?
ਬੋਲ ਕੇ ਦੱਸਦੇ।
ਠੀਕ ਆ ਠੀਕ ਆ, ਬਹੁਤ ਵਧੀਆ। ਤੇ ਸ਼ੌਂਕ ਕਰਾਉਨੇ ਆਪਾਂ ਤੁਹਾਨੂੰ ਨੂਰੀ ਬਾਈ ਦੇ ਕਬੂਤਰਾਂ ਦਾ।
ਇੱਕ ਗਿਆ ਬਾਈ ਤੋਂ ਵੱਡਾ ਦਵਾਈ ਦਵੂਈ ਦਵਾ ਆਂਦਾ ਉਹ ਗਿਆ ਵਾ ਭਤੀਜਾ, ਹਾਂ।
ਠੀਕ ਆ ਠੀਕ ਆ ਠੀਕ ਆ। ਲਓ ਬਾਈ, ਆਪਾਂ ਤੁਹਾਨੂੰ ਦਿਖਾਨੇ ਨੂਰੀ ਬਾਈ ਦੇ ਕਬੂਤਰ।
ਫੜ ਦੇ
ਤੇ ਇੱਕ ਚੀਜ਼ ਤੁਹਾਨੂੰ ਦੱਸ ਦਈਏ ਬਾਈ, ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਇਹ ਸੇਲ ਨਹੀਂ ਹੈਗੇ। ਕੋਈ ਵੀ ਵੀਰ ਜਿਹੜਾ ਹੈਗਾ ਸੇਲ ਦੇ ਲਈ ਫੋਨ ਨਾ ਕਰੇ। ਇਹ ਆਪਾਂ ਤੁਹਾਨੂੰ ਕਰਾਉਣ ਜਾ ਰਹੇ ਨੂਰੀ ਵੀਰ ਦੇ ਵੱਡੇ ਕਬੂਤਰ। ਐ ਲਓ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਜੋੜੇ ਜਿਹੜੇ ਗਿਣਤੀ ਦੇ ਹੀ ਆ। ਤੇ ਬਾਈ ਨੇ ਜੀ ਖੁੱਡਿਆਂ ਦੇ ਵਿੱਚ ਕਰਾਈ ਆ ਪੀਓਪੀ, ਦੇਖੋ ਛੱਤਾਂ ਤੇ ਪਾਇਆ ਹੋਇਆ ਡਿਜ਼ਾਈਨ ਪੂਰਾ ਵਧੀਆ, ਰੂਹ ਨਾਲ ਕਬੂਤਰ ਰੱਖੇ, ਰੀਝਾਂ ਦੇ ਨਾਲ ਪੂਰੀਆਂ ਰੀਝਾਂ ਪੂਰੀਆਂ ਕੀਤੀਆਂ ਨੇ। ਪੀਓਪੀ ਵਧੀਆ ਤਰੀਕੇ ਦੇ ਨਾਲ ਕੀਤੀ ਹੋਈ ਆ। ਹੈਂ, ਕਹਿੰਦਾ ਨਾ ਖੁੱਡਿਆਂ 'ਚ ਪੀਓਪੀ ਕਰਾਈ ਹੋਈ ਆ।
ਉਹ ਛੇ ਵਾਰੀਆਂ ਛੱਡਿਆ ਕਬੂਤਰ, ਉਹ ਦੂਜੇ ਨੰਬਰ ਤੇ ਬੈਠਾ ਖੱਟੀਆਂ ਦਾ ਚਿੱਟਾ।
ਹਾਂ ਹਾਂ,
ਹਾਂ ਪੁੱਛੇ ਵਾਲਿਆਂ ਤੋਂ ਲਿਆਂਦਾ ਸੀ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ ਕਾਲੇ ਵਰਗਿਆਂ ਤੋਂ। ਇਹਦਾ ਮਾਂ ਪਿਓ ਜਿੱਤੇ ਜਿੱਤੇ ਵੀ ਦਿੱਤੇ ਸੀ ਉਹਨਾਂ ਨੇ, ਇੱਕ ਸਾਖੀ ਦਿੱਤੀ ਸੀ। ਹਾਂ
ਅੱਛਾ, ਆਹ ਜਿਹੜਾ ਕਬੂਤਰ ਹੈ, ਹੈਂ ਦੂਜੇ ਨੰਬਰ ਤੇ ਖੱਟੀਆਂ ਵਾਲਾ।
ਹਾਂ ਦੂਜੇ ਨੰਬਰ ਤੇ ਬੈਠਾ ਆ, ਇੱਕ ਆ ਲਾਲ ਡੱਬਾ ਇੱਕ ਵਾਰੀ ਜਿੱਤਿਆ ਵਾ।
ਹਾਂ, ਅੱਛਾ, ਲਾਲ ਡੱਬਾ ਇੱਕ ਵਾਰੀ ਜਿੱਤਿਆ ਹੋਇਆ ਆ।
ਹਾਂ ਹਾਂ
ਇੱਕ ਆ ਨਾਲ ਹੋਰ ਲਾਲ ਡੱਬਾ ਬੈਠਾ ਕਾਲੀ ਅੱਖ ਦਾ, ਬਗਲ ਹਰੀ ਜੀ ਆ ਇਹਦੀ।
ਇਹ ਚਿੱਟਿਆਂ ਨੇ ਕੱਢਿਆ ਵੀ। ਹਾਂ ਇਹ ਉੜਦਾ ਕਿ ਛੱਡਣਾ ਬਾਜੀ ਇਹ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ, ਸਹੀ ਆ ਸਹੀ ਆ।
ਹਾਂ ਤਾਂ ਲੜਦੇ ਵਾਲੇ ਤਾਂ ਥੱਲੇ ਰੱਖਦਾ ਜੀ। ਹਾਂ ਬਈ
ਐ ਲਓ ਵੀ ਕਰੋ ਨੂਰੀ ਵੀਰ ਦੇ ਕਬੂਤਰਾਂ ਦਾ ਸ਼ੌਂਕ। ਇਹ ਆ ਵੱਡੇ ਜ਼ਿਆਦਾ ਕਬੂਤਰ ਇਹਦੇ ਵਿੱਚ ਜਿਹੜੇ ਹੈਗੇ ਨੇ, ਦੇਖ ਲਓ ਵੀਰੇ, ਫੜੋ।
ਫੜ ਕੇ ਦਿਖਾਵਾਂ ਬਈ।
ਐ ਲੋ ਵੀ।
ਛੇਵੀਂ ਹਾਰ ਗਿਆ ਸੀ ਵੀਹ ਪੱਚੀ ਮਿੰਟ ਪਹਿਲਾਂ।
ਅੱਛਾ।
ਹਾਂ, ਪੰਜ ਜਿੱਤਿਆ ਵਾ ਇਹ। ਪੁੱਛੇ ਲੈਂਦਾ, ਭੱਜਦੇ ਨਹੀਂ ਬਈ ਇਹ।
ਅੱਛਾ।
ਹਾਂ, ਇਹਨਾਂ 'ਚ ਖਾਸੀਅਤ। ਇਹਦਾ ਪੱਠਾ ਆ ਮੇਰੇ ਨਾਲ ਦੇ ਮੁੰਡੇ ਦੇ ਸਾਡੂ ਨੂੰ ਦੇਤਾ ਸੀ, ਤੀਜਾ ਹਾਰਿਆ। ਇੱਕ ਪੱਲਾ ਕਾ- ਕਾਲੇ ਖਫਰ ਕੱਢ ਜਾਂਦਾ ਪੱਲੇ 'ਚ।
ਅੱਛਾ ਅੱਛਾ। ਹਾਂ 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 ਹਾਂ।
ਹਾਂ, ਤੀਜਾ ਹਾਰਿਆ।
ਬਹੁਤ ਵਧੀਆ, ਸੋਹਣਾ ਪੰਛੀ ਆ।
ਹਾਂ, ਆ ਬਾਂਛੇ ਦਾ ਕਬੂਤਰ ਬਾਜੀ ਤੋਂ ਆ ਗਿਆ ਸੀ, ਉਹ ਜਦੋਂ ਛੱਡਦਾ ਹੁੰਦਾ ਸੀ, ਉਹਨੇ ਛਤਰੀ ਵੀ ਲਿਆਂਦੀ ਸੀ ਜਿੰਨਾਂ ਤੋਂ ਮੈਂ ਲਿੱਤਾ ਸੀ, ਉਹਦਾ ਪੋਤਾ ਇਹ, ਉਹਦੇ ਪੁੱਤ ਦਾ ਪੁੱਤ ਇਹ, ਬਾਜੀ ਜਿੱਤਿਆ ਵਾ ਇਹ।
ਅੱਛਾ। ਅੱਛਾ। ਹਾਂ ਹਾਂ। ਅੱਛਾ। ਅੱਛਾ। ਅੱਛਾ।
ਹਾਂ ਬਈ, ਬਹੁਤ ਜ਼ਿਆਦਾ ਬੱਚੇ ਉੱਡਦੇ ਆ ਬਈ ਇਹ।
ਸਹੀ ਹੈ, ਸਹੀ ਹੈ। ਵਾਹ ਜੀ ਵਾਹ, ਸੋਹਣੇ ਸੁਨੱਖੇ ਤੇ ਐਨ ਡਾਵੇ ਕਬੂਤਰ ਆ ਬਾਈ ਦੇ।
ਆ ਬਈ ਹਨਾ, ਹਾੜ ਦੇ ਵਿੱਚ ਡੈਂਸ ਪਾ ਦਿੰਦਾ ਸੀ ਡੈਂਸ, ਪਿੰਡ 'ਚ ਪਤਾ ਸਾਰਿਆਂ ਨੂੰ।
ਅੱਛਾ।
ਇਹ ਇੱਕ ਦੋ ਵਾਰੀ ਤਾਂ ਬਾਹਰ ਡਿੱਗਿਆ ਸੀ ਹਾੜ ਦੇ ਵਿੱਚ।
ਹਾਂ ਹਾਂ।
ਇਹ ਬਾਜੀ ਤੇ ਨੌਵਾਂ ਦਸਵਾਂ ਹਾਰ ਗਿਆ ਸੀ।
ਅੱਛਾ।
ਹਾਂ, ਡਿੱਗ ਪਿਆ ਸੀ ਥੱਲੇ।
ਠੀਕ ਆ, ਠੀਕ ਆ।
ਹਾਂ, ਤੇ ਡੈਣੀ ਛਪਾਉਂਦਾ ਹੁੰਦਾ ਸੀ ਬਈ।
ਸਹੀ ਹੈ, ਸਹੀ ਹੈ ਇਹ।
ਹਾਂ, ਤੇ ਆ ਵੀ ਖੱਟੀਆਂ ਦੇ ਛੇ ਬਾਜੀਆਂ ਦਾ ਪੱਠਾ ਕਹਿੰਦਾ, ਇਹ ਢਾਇਆ ਨਹੀਂ।
ਅੱਛਾ।
ਹੂੰ ਆਹ ਚੀਜ਼ ਕੱਢ ਗਿਆ ਇੱਥੋਂ। ਕਬੂਤਰੀ ਵੀ ਪੂਰੀ ਵਧੀਆ ਲਾਈ ਸੀ ਵੀਰੇ।
ਠੀਕ ਆ, ਠੀਕ ਆ।
ਹਾਂ, ਇਹ ਚਿੱਟੀਆਂ ਦਾ ਕੱਢ ਗਿਆ, ਨਾ ਕਬੂਤਰੀ ਦੇ ਚਿੱਟੀਆਂ ਸੀ ਨਾ ਕਬੂਤਰ ਦੇ, ਇਹ ਚਿੱਟੀਆਂ ਕੱਢ ਗਿਆ।
ਅੱਛਾ।
ਆਏ ਵੀ ਦੀਪਗੜ੍ਹ ਛੱਡੀ ਸੀ ਕਬੂਤਰੀ ਵੀ, ਦੀਪਗੜ੍ਹ ਛੱਡੀ ਸੀ, ਉਹ ਵੀ ਆਪਣੀ ਨੌਵੀਂ ਘਰ ਗਈ ਸੀ।
ਹਾਂਜੀ। ਹਾਂਜੀ। ਅੱਛਾ।
ਉਹ ਕੱਢੀ ਵੀ ਵੀ ਦੋ ਮਹੀਨੇ ਘਰੇ ਡੱਕ ਛੱਡੀ, ਬਾਜੀ ਹੁੰਦੀਆਂ ਨਹੀਂ ਸੀ, ਲੋਕਡਾਊਨ ਸੀ, ਤੇ ਉਹਦਾ ਪੱਠਾ ਹੈਗਾ ਬਈ ਇਹ।
ਹਾਂ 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 ਹਾਂ। ਲੈ ਬਾਈ, ਬੜਾ ਸੋਹਣਾ ਹੈ ਵੀ।
ਤੇ ਇੱਕ ਦਿਨ ਬਈ ਉਹ ਮੋਰ ਦਾ ਕਬੂਤਰ ਉਹਨੇ ਬੰਦੇ ਵੀ ਭੇਜੇ ਸੀ, ਉਹ ਮੁੰਡੇ ਕੋਲੇ ਹੈ ਨਹੀਂ ਸੀ, ਤੇ ਉਹਦਾ ਪੱਠਾ ਦਿਖਾਉਣਾ ਮੈਂ, ਉਹਦਾ ਪੋਤਾ ਆਪਣੇ ਕੋਲੇ।
ਹਾਂ। ਹਾਂ।
ਇਹ ਨਹੀਂਗਾ ਘਰੇ ਆ। ਦੋ ਹਜ਼ਾਰ ਤੇਈ ਚ ਸਾਢੇ ਪੰਜ ਵਜੇ ਆਉਂਦਾ ਹੁੰਦਾ ਸੀ ਇਹ।
ਘਰੇ ਸਾਢੇ ਪੰਜ।
ਹਾਂ ਬਈ, ਇਹ ਫਰ ਝਾੜ ਗਿਆ ਸੀ, ਪੱਟੇ ਨਹੀਂ ਸੀ ਮੈਂ ਕਬੂਤਰ, ਮੈਂ ਆਪ ਲੋਟ ਨਹੀਂ ਸੀਗਾ, ਸੱਟ ਵੱਜ ਗਈ ਸੀ, ਤੇ ਉਹ ਅੱਗੇ ਨਾਲੋਂ ਦੁੱਗਣਾ ਤਕੜਾ ਹੋ ਗਿਆ ਇਹ।
ਅੱਛਾ। ਸਹੀ ਆ। ਹੂੰ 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 ਹੂੰ
ਹਾਂ ਬਈ, ਆ ਬੈਠਣ ਆ ਪੂਰਾ ਉੱਡਦਾ ਸੀ, ਇੱਥੇ ਥੋੜ੍ਹੇ ਜਿਹੇ ਲਾਲ ਚੁੱਟ ਸੀ।
ਹੂੰ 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 ਹੂੰ।
ਹਾਂ, ਉਹਦਾ ਪੋਤਾ ਹੈਗਾ ਆਪਣੇ ਕੋਲੇ ਮੋਰ ਵਾਲੇ ਕਬੂਤਰ ਦਾ।
ਸਹੀ ਆ।
ਹਾਂ, ਉਹਨੇ ਬੰਦੇ ਵੀ ਭੇਜੇ ਸੀ, ਉਹ ਮੁੰਡੇ ਕੋਲੇ ਹੈ ਨਹੀਂ ਸੀ, ਪਿੰਡ 'ਚ ਡਿੱਗ ਪਿਆ ਸੀ, ਤੇ ਉਹ ਉਹਨੇ ਫਿਰ ਲੈ ਲਿਆ ਸੀ।
ਹੂੰ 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 ਹੂੰ
ਉਹ ਮੁੰਡੇ ਬਾਜੀ ਛੱਡਦੇ ਨਹੀਂ ਸੀ।
ਹੂੰ।
ਤੇ ਮੋਰ ਦਾ, ਹਾਂ, ਕਬੂਤਰੀ ਬਈ ਉਹਦੇ ਇੱਥੇ ਕਾਲੇ ਜਿਹੇ ਚੁੱਟ ਸੀਗੀ।
ਸਹੀ ਆ।
ਹਾਂ, ਐਤਕੀ ਕੱਢੇ ਡਾਵਾ ਵਾਲਾ ਨਿਕਲੂ ਵੀ ਇਹ ਕਿਤੇ।
ਹੂੰ। ਲਿਖੋ ਵੀਰੇ, ਬਹੁਤ ਹੀ ਸ਼ਾਨਦਾਰ ਆ ਵੀਰ ਦੇ ਕਬੂਤਰ, ਵਧੀਆ ਸ਼ੌਂਕ ਕੀਤਾ ਹੋਇਆ ਉਹਨਾਂ ਨੇ।
ਫੇਰ ਦੱਸ ਦਈਏ, ਵਿਧਾਤਾ ਪਿੰਡ ਆ ਬਰਨਾਲੇ ਦੇ ਲਾਗੇ।
ਹਾਂ ਬਈ, ਆਹ ਗੁਰਦੇਵ ਦਾ ਕਬੂਤਰ ਬਾਜੀ ਜਿੱਤਿਆ ਵਾ।
ਹਾਂ।
ਜਦੋਂ ਗੁਰਦੇਵ ਆਪ ਛੱਡਦਾ ਸੀ, ਹੁਣ ਤਾਂ ਨਹੀਂ ਰਹੇ। ਉਹਦਾ ਕਬੂਤਰ ਆਪਣੇ ਕੋਲੇ, ਉਹਦੀ ਮੰਨ ਲਾ ਪੁੱਤ ਦੀ ਦਾ ਪੁੱਤ ਪੁੱਤ ਹੈਗਾ ਆਪਣੇ ਕੋਲੇ, ਦਿਖਾਉਣਾ ਤੈਨੂੰ, ਉਹ ਵੀ ਉੱਧਰ ਹੈਗਾ।
ਅੱਛਾ। ਠੀਕ ਆ।
ਇਹ ਉਹਦਾ ਪੁੱਤ ਹੈਗਾ ਬਈ।
ਹਾਂ ਹਾਂ ਹਾਂ। ਸਹੀ ਹੈ, ਸਹੀ ਹੈ।
ਹਾਂ, ਇਹ ਡਾਇਆ ਨਹੀਂ ਸ਼ਾਹੀ ਰੱਖ ਲਿਆ ਸੀ।
ਹੂੰ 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 ਹੂੰ।
ਹਾਂ, ਗੁਰਦੇਵ ਦਾ ਉਹ ਬਾਜੀ ਜਿੱਤ ਗਏ ਪਿੰਡ ਦੀ ਕੰਨੀ ਤੋਂ। ਉਹ ਦਰਖਤ ਤੇ ਬੈਠਣ ਲੱਗਿਆ, ਥੱਲੇ ਕੁੜੀ ਪੜ੍ਹੀ ਜਾਂਦੀ ਸੀ, ਥੱਲੇ ਭੁੰਜੀ ਆ ਕੇ ਡਿੱਗ ਪਿਆ ਸੀ।
ਹਾਂ ਹਾਂ। ਅੱਛਾ।
ਉਹ ਉਹ ਕਾਫੀ ਬੰਦੇ ਨੂੰ ਪਤਾ ਹੈਗਾ, ਆਪਣੇ ਕੋਲ ਨਹੀਂ ਸੀ ਜਿਹੜੇ ਤੋਂ ਮੈਂ ਲਿਆਂਦਾ ਸੀ। ਇਹਦਾ ਪਿਓ ਬਹੁਤ ਜਣੇ ਦੋ ਤਿੰਨ ਜਣਿਆਂ ਨੇ ਮੰਗਿਆ ਸੀ, ਇੱਕ ਨੇ ਹੁਣ ਵੀ ਮੰਗਿਆ ਸੀ, ਮੈਂ ਉਹਨੂੰ ਆਖਿਆ ਲੈ ਜੀ, ਤੇ ਤਾਂ ਕਰਕੇ ਆ ਉਹਦਾ ਪੁੱਤ ਆ ਬਈ ਇਹ।
ਹਾਂ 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 ਹਾਂ। ਸਹੀ ਹੈ, ਵਧੀਆ ਵੀਰੇ।
ਇੱਕ ਜਿਹੜਾ ਆਹ ਜਿਹੜਾ ਉਹ ਕਣੀ ਵਾਲੇ ਦਾ ਪੱਠਾ ਸੀ ਬਈ, ਇਹ ਡੈਂਸ ਪਾਉਂਦਾ ਹੁੰਦਾ ਸੀ।
ਹਾਂ ਹਾਂ।
ਮੇਰੇ ਕੋਲ ਇੱਕ ਮੁੰਡਾ ਆਇਆ ਸੀ, ਚਾਚੇ ਦੇ ਮੁੰਡੇ ਦੀ ਗੱਡੀ ਖਰਾਬ ਹੋ ਗਈ ਉਹ ਬਾਰ-ਬਾਰ ਤੋਂ, ਤੇ ਉਹ ਕਹਿੰਦਾ ਜਿਹੜਾ ਉਹ ਤੋਂ ਕਬੂਤਰੀ ਲੈ ਕੇ ਆਇਆ, ਆਪ ਤਾਂ ਅੰਡੇ ਧਰਦੀ ਨਹੀਂ ਸੀ, ਕਹਿੰਦਾ ਉਹ ਆ ਖਣੀ ਵਾਲੇ ਨੂੰ ਬਣਾਈ ਜਾਵੇ, ਇਹ ਇਹ ਹੋਰ ਆ ਬਈ।
ਠੀਕ। ਸਹੀ ਆ। ਠੀਕ ਹੈ, ਸਹੀ ਹੈ।
ਇਹ ਵੀਰੇ ਮੇਰੇ ਛੱਟ ਵੱਜ ਗਈ ਸੀ, ਪਰ ਮੈਂ ਬਾਜੀ ਨਹੀਂ ਛੱਡਿਆ ਗਿਆ ਲਾਲ ਗੋਡੇ ਵਾਲਾ।
ਹਾਂ ਹਾਂ।
ਆਹ ਜਿਹੜਾ ਛੇ ਬਾਜੀਆਂ ਦਾ ਪੁੱਤ ਆ ਬਈ, ਇਹਦੀ ਭੈਣ ਉਹਦੇ ਫਰਕ ਵਾਲੇ ਹੈਗੇ ਪੱਲੇ 'ਚ, ਇਹ ਲਾਲ ਚੀਨਾ ਕੱਢਿਆ ਛੇ ਸੱਤ ਬੱਚਿਆਂ ਤੋਂ।
ਸਹੀ ਆ। ਹੂੰ। ਸਹੀ ਆ।
ਹਾਂ,
ਬਹੁਤ ਵਧੀਆ ਵੀਰੇ, ਸੋਹਣਾ ਸ਼ੌਂਕ ਆ ਬਾਈ।
ਇੱਕ ਤੈਨੂੰ ਚਿੱਟੀਆਂ ਦਾ ਬਈ ਹੋਰ ਦਿਖਾਉਣਾ ਹੋਵੇ, ਦੇਣੀ ਛਪਾਉਂਦੇ ਆ ਉਹਦੇ ਪਿੱਛੇ ਵਾਲੇ ਕਾਲੇ ਨੇ ਵੀ। ਹਾਂ, ਮੈਨੂੰ ਬਾਜੀ ਜਿੱਤੀ ਵੀ ਕਬੂਤਰੀ ਦਿੱਤੀ ਸੀ, ਮਹਿਲ ਕਲਾਂ ਦੇ ਨਾਲ ਪਿੰਡ ਹੈਗਾ, ਉਹ ਪੁੱਛ ਕੇ ਵੀ ਤੈਨੂੰ ਕਹੇ ਹੁਣ ਦੱਸ ਦੇਣਾ, ਉਹ ਜਿੱਤੀ ਵੀ ਦੇਤੀ ਸੀ ਮੈਨੂੰ।
ਹਾਂ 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 ਹਾਂ। ਅੱਛਾ।
ਤੇ ਉਹਦਾ ਪੁੱਤ ਆ ਬਈ, ਇਹਦੇ ਬੱਚੇ ਹਨਾ ਚੀਕਦੇ ਦੇਣੀ ਛਪਾਉਂਦੇ ਆ ਭਾਦੋ ਚ, ਤੇ ਗਰਮੀ ਚ ਵੀ ਜੇ ਆਪਾਂ ਕਿਸੇ ਨੂੰ ਦੇ ਤੇ, ਜੇ ਅਗਲੇ ਘਰੇ ਪੰਜਾਹ ਉੱਡਦੇ ਆ, ਪਿਛਲੇ ਪੰਜਾਂ 'ਚ ਫਿਰਦੇ ਹੋਣਗੇ, ਇੰਨੇ ਬੱਚੇ ਉੱਡਦੇ ਆ।
ਹਾਂ। ਅੱਛਾ। ਹੂੰ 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 ਹੂੰ।
ਆਹ ਕਬੂਤਰ ਦੇ ਪੈਰ ਦੇਖ,
ਸਹੀ ਹੈ, ਸਹੀ ਹੈ, ਬਹੁਤ ਚੰਗਾ ਯਾਰ ਕਬੂਤਰ ਆ।
ਬੈਠਣੀ ਦੇਖ ਬਈ ਇਹ। ਆ ਇੱਧਰ ਪਿਆ ਦੇਣੀ ਛਪਾਉਂਦੇ ਆ ਬਈ ਬੱਚੇ ਇਹਦੇ ਕਬੂਤਰੀ ਆ ਬਈ।
ਬਹੁਤ ਵਧੀਆ।
ਦੱਸਣੀ ਆਹ ਜੀਤ ਬਈ ਕੀ ਕਬੂਤਰੀ ਸੀ, ਸੁਖਦੇਵ ਸਮਾਲ ਸਾਰ ਵਾਲੇ ਦਾ ਕਬੂਤਰ ਸੀ, ਉਹਦੀ ਧੀ ਸੀ ਮੇਰੇ ਕੋਲ, ਬਾਜੀ ਛੱਡੀ ਸੀ, ਟੈਨ ਟੂਨ ਚ ਕੱਟੀ ਗਈ, ਉੱਡ ਵੱਧ ਗਈ ਸੀ, ਕਬੂਤਰ ਇਹਨਾਂ 'ਚ ਬੈਠਾ।
ਅੱਛਾ।
ਇਹ ਮੁੰਡੇ ਕੋਲ ਐਤਕੀ ਗਜਾਇਆ ਹੋਇਆ ਸੀ, ਕਹਿੰਦਾ ਕਿਤੇ ਵੱਧ ਉੱਡ ਜਾਂਦਾ ਕਿਤੇ ਘੱਟ ਘੱਟ। ਇੱਕ ਮੈਥੋਂ ਮੁੰਡਾ ਇਹਦਾ ਬੱਚਾ ਹੋਰ ਲੈ ਕੇ ਗਿਆ ਸੀ, ਉਹ ਚੀਕਦਾ ਹੁੰਦਾ, ਦਿਨ ਚ ਪਾਉਂਦਾ ਹੁੰਦਾ ਸੀ, ਤੇ ਮੈਨੂੰ ਕਹਿੰਦਾ ਸੀ ਫਰਸ਼ਰ ਹੋਇਆ ਵੀ, ਕਹਿੰਦਾ ਜਿੱਥੇ ਛੱਡ ਤਾਂ ਬਾਜੀ ਆਰਾਮ ਨਾਲ ਹੀ ਜਿੱਤ ਲੈਣੀ।
ਹਾਂ ਹਾਂ। ਸਹੀ ਆ।
ਇਹਦਾ ਸਕਾ ਭਰਾ ਸੀ।
ਹੂੰ ਹੂੰ ਹੂੰ।
ਤੇ ਫਿਰ ਇਹ ਉਹ ਪਤਾ ਨਹੀਂ ਉਹਨੇ ਛੱਡਿਆ, ਪਤਾ ਨਹੀਂ, ਮੈਂ ਪੁੱਛਿਆ ਨਹੀਂ, ਇਹ ਮੁੰਡੇ ਤੋਂ ਮੋੜ ਲਿਆਂਦਾ ਸੀ। ਮੈਂ ਅੱਖਾਂ ਦੇਖੀ ਬਈ ਇਹਦੀਆਂ।
ਸਹੀ। ਹਾਂ, ਪੀਲੀਆਂ ਹਾਂ।
ਜੀਤ ਡਬਈ ਕੀ ਕਬੂਤਰੀ ਸੀ, ਕਬੂਤਰੀ ਦੀ ਧੀ ਸੀ, ਕਬੂਤਰ ਸੁਖਦੇਵ ਸਮਾਲ ਵਾਲਾ ਆਪਦਾ ਸੀ।
ਸਹੀ।
ਹਾਂ,
ਇਹ ਨਾਰਾ ਸਾਰੇ ਹੈਂ।
ਸਾਰੇ ਨਰ ਆ ਗਏ ਵੀਰੇ।
ਇਹ ਬਈ ਨਾਰਾ ਤੇ ਦੂਸਰੇ ਖੁੱਡੇ ਦੇ ਵਿੱਚ ਕਬੂਤਰੀਆਂ ਨੇ।
ਉਹ ਲਾਲ ਕਾ
ਇਹ ਘਰ ਦਾ ਪੱਠਾ।
ਹਾਂ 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 ਬਈ ਗਿੱਜਿਆ ਵਾ ਇਹ, ਛੱਡਾਂਗੇ ਬਾਜੀ।
ਸਹੀ ਹੈ, ਸਹੀ।
ਅੱਠ ਨੌ ਪੱਠੇ ਬੈਠੇ ਆ ਇਹਨਾਂ 'ਚ, ਕੁਛ ਦੋ ਤਿੰਨ ਸਾਲਾਂ ਦੇ, ਦੋ ਸਾਲਾਂ ਦੇ, ਕੁਛ ਐਤਕੀ ਦੇ ਪੰਜ ਸੱਤ।
ਹੂੰ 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 ਹੂੰ।
ਆਹ ਕਬੂਤਰ ਦਿਖਾ ਦੇ ਬਈ ਇੱਧਰ, ਉਹ ਇੱਟ ਤੇ ਬੈਠਾ ਲਾ
ਠੀਕ ਆ, ਠੀਕ। ਸਹੀ ਹੈ। ਹਾਂ, ਬਹੁਤ ਵਧੀਆ।
ਆ ਤਾਂ ਉਹੀ ਆ ਬਈ, ਇਹ ਤਾਂ ਟਾਵਰ ਤੇ ਰਹਿੰਦਾ ਸੀ, ਇਹ ਤਾਂ ਊਈਂ ਘਰੇ ਥਾਂ ਵਾਲਾ ਉਤਰ ਕੇ ਫੜ ਲਿਆ ਸੀ, ਸੌਂ ਸੌਂ ਰੱਖਿਆ ਹੋਇਆ ਤਾਂ
ਸਹੀ ਹੈ, ਸਹੀ ਹੈ, ਸਹੀ ਹੈ। ਇਹਦੇ ਵਿੱਚ ਕਬੂਤਰੀਆਂ ਹੈ।
ਬਾਰੀ ਨਾ
ਐ ਲਓ ਵੀ ਮਿੱਤਰੋ, ਇਹਦੇ ਵਿੱਚ ਨੇ ਮਦੀਨਾ ਤੇ ਪੀਓਪੀ ਬਾਈ ਨੇ ਇੱਧਰ ਵੀ ਕਰਾਈ ਹੋਈ ਆ, ਦੇਖ ਲਓ ਬਾਈ।
ਆ ਵੀ ਦਿਖਾ
ਸ਼ੌਂਕ ਵਾਲਾ ਵੀਰ ਨੂੰ ਕਬੂਤਰਬਾਜੀ ਦਾ, ਤੇ ਖੁੱਡੇ ਰੀਝ ਨਾਲ ਬਣਾਏ ਨੇ ਵੀਰ ਨੇ।
ਦਿਖਾਵਾਂ ਬਣ ਕੇ ਬਈ।
ਅੰਦਰ ਤੋਂ ਦਿਖਾ ਦੇਣਗੇ।
ਆ ਜਿਹੜਾ ਆਪਾਂ ਬੰਛੀ ਤੋਂ ਉਹ ਲਿਆਂਦੀ ਸੀ, ਕਬੂਤਰ ਲਿਆਂਦਾ ਸੀ, ਉਹ ਪਤਾ ਨਹੀਂ ਇੰਟਰਵਿਊ ਚ ਦਿਖਾਇਆ ਵਾ, ਪਤਾ ਨਹੀਂ ਉਹਦਾ ਭਰਾ, ਤੇ ਬੰਛੀ ਫਿਰ ਕਹਿੰਦਾ ਸੀ ਛੱਡ ਦਾ, ਮੈਂ ਛੱਡ ਆਂਦਾ ਸੀ।
ਹਾਂ ਹਾਂ। ਸਹੀ ਆ। ਹਾਂ ਹਾਂ
ਤੇ ਉਹੀ ਸੀਨੀ ਕੇ ਵਾਲੇ ਕੋਚ ਕੇ ਕੋਲੇ ਪਤਾ ਨਹੀਂ ਉਹੀ ਦੇਤਾ, ਪਤਾ ਨਹੀਂ ਹੋਰ। ਤੇ ਆ ਉਹਦੀ ਪੱਠੀ ਬੈਠੀ ਹੈ ਤੇ ਆਹ ਬੈਠੀ ਹੈ ਕਿਲੇ ਵਾਲੇ ਕਾਕੇ ਤੋਂ ਉਹਨੇ ਮੁੱਲ ਖਰੀਦਿਆ ਸੀ ਤਾਂ ਕਬੂਤਰ।
ਹਾਂ। ਸਹੀ ਆ, ਰੱਤੀ ਹੈ। ਹਾਂ ਹਾਂ।
ਆ ਉਹਦਾ ਪੱਠਾ ਕਣੀ ਵਾਲਿਆਂ ਨੇ ਵੱਡਾ ਕਬੂਤਰ ਉੱਧਰ ਬੈਠਾ, ਉਹ ਤੈਨੂੰ ਬਾਅਦ ਚ ਦਿਖਾਊਂ, ਉਹਦੇ ਨਾਲ ਕੱਢੀ ਆ ਬਈ ਇਹ।
ਠੀਕ ਆ। ਸਹੀ ਆ।
ਹਾਂ, ਇਹ ਅਸੂ ਕੱਤੇ ਵੇਲੇ ਦੀ ਕਢਾਈ ਵੀ ਹੈ, ਡਾਈ ਨਹੀਂ ਸੀ ਫਿਰ
ਆ ਰੱਤੀ ਨੇ ਕੱਢੀ ਆ ਹੈ।
ਹੈ।
ਆ ਰੱਤੀ ਨੇ ਕੱਢੀ ਆ।
ਹਾਂ, ਇਹ ਉਹ ਉਹਦੀ ਹੈ ਜਿਹੜਾ ਬੰਛੀ ਦਾ ਇੰਟਰਵਿਊ ਚ ਦਿਖਾਇਆ ਵਾ ਸੀ।
ਹਾਂ ਹਾਂ।
ਉਹਨੇ ਕੱਢੀ ਕਬੂਤਰੀ ਉਹ ਮੈਂ ਦੱਸਾਂ।
ਹਾਂ, ਉਹ ਇਹਨੇ ਕੱਢੀ ਹੈਗੀ ਉਹ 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 ਕੋਚ ਕੇ ਲੈ ਗਈ ਸੀ, ਇੰਟਰਵਿਊ ਚ ਵੀ ਦਿਖਾਇਆ ਵਾ ਬਈ, ਆਈ ਨੀ ਪਤਾ ਦੋ ਭਰਾ ਬਈ ਉੱਡਣ ਨੂੰ ਤਾਂ ਕਿਆ ਬਾਤ ਹੀ ਆ ਬਈ।
ਸਹੀ ਆ। ਰੰਗ ਹੀ ਬੜਾ ਵਧੀਆ ਇਹਦਾ ਕਬੂਤਰੀ ਦਾ ਹੈ, ਵਿੱਚ ਕਾਲਾ ਭਾ ਮਾਰਦੀ ਹੈ।
ਇਹ ਇਹ ਆ ਕਾਕੇ ਵਾਲੇ ਬਈ, ਐ ਕਬੂਤਰ ਬੰਛੀ ਵਾਲੇ, ਕਾਕੇ ਵਾਲੇ, ਗੁਰਦੇਵ ਕੇ ਤੇ ਮੋਰ ਦੇ ਮਿੱਕੀ ਵਾਲਾ।
ਹਾਂ ਹਾਂ।
ਇੱਕ ਤੈਨੂੰ ਪੱਠੀ ਦਿਖਾਉਣਾ, ਬਾਜੀ ਵੀ ਜਿੱਤੀ ਸੀ ਉਹਨੇ, ਪਿੰਡ ਦਾ ਮੁੰਡਾ ਬੱਚਾ ਫੜ ਕੇ ਫੜਾ ਗਿਆ ਸੀ ਕੋਈ ਮੇਰੇ ਲਿਆਜੀਆਂ ਨੂੰ ਰਾਤ ਨੂੰ, ਤੇ ਉਹ ਆਪਣੇ ਕੋਲ ਬਾਜੀ ਵੀ ਜਿੱਤ ਗਿਆ ਸੀ।
ਸਹੀ ਹੈ। ਹੂੰ ਹੂੰ ਹੂੰ।
ਤੇ ਦਿਖਾਉਣਾ ਤੈਨੂੰ ਬਈ ਪੱਠੀ, ਇਹਦੀ ਭੈਣ ਬਈ ਆਪਣੇ ਕੋਲੇ ਨਹੀਂ, ਇਹ ਨਹੀਂ, ਇਹ ਨਹੀਂ ਵੀ ਖੜ ਜਾ ਆ ਉਹਦਾ ਮਿੱਕੀ ਦਾ ਪਿੰਡ ਤੋਂ ਨੇ, ਪਿੰਡ ਦਾ ਮੇਰੇ ਲਿਆਜੀਆਂ ਨੂੰ ਦੇ ਗਿਆ ਸੀ ਕੋਈ ਲਾਲ ਇੱਕ ਦਾ ਬੱਚਾ, ਉਹਨੇ ਸਾਡੇ ਪਿੰਡ ਦੇ ਤਾ ਮੁੰਡੇ ਨੂੰ, ਸਾਡੇ ਘਰਾਂ ਦਾ ਮੁੰਡਾ ਗਿਆ ਬਈ, ਉਹ ਆਪਣੇ ਘਰੇ ਡਿੱਗ ਪਏ, ਰੰਗ ਕਰਕੇ ਡਾਇਆ ਵਾ ਸੀ।
ਅੱਛਾ ਅੱਛਾ। ਹੂੰ ਹੂੰ ਹੂੰ।
ਤੇ ਇਹਦੀ ਭੈਣ ਛੱਡੀ ਸੀ ਆਪਾਂ ਦੂਸਰ,
ਮੇਰੇ ਇਹਨੂੰ ਨਾ ਛੇੜਿਓ, ਇਹ ਖਰਾਬ ਹੋ ਜਾਣਾ।
ਨਾ ਪੁੱਤ, ਨਾ ਛੱਡ ਜਾ।
ਦੂਸਰ ਛੱਡੀ ਸੀ, ਦੂਸਰ ਜਿੱਤ ਗਈ ਸੀ, ਜਾਂਟੀ ਜਾਂ ਉਹਨੇ ਸਾਂਭੀ ਸੀ ਤੇ ਘਰੇ ਵੀ ਦੇਣੀ ਸਿਖਾਉਂਦੀ, ਉਹਦੇ ਲਾਲ ਚੁੱਟ ਸੀ।
ਠੀਕ ਆ।
ਇਹ ਜਾਂ ਕੱਢ ਉਹ ਲਾਲ ਹਿੱਕ ਦੀ ਸੀ, ਉਹਨੇ ਮੇਰੇ ਕੋਲ ਰੱਤਾ ਪੱਠਾ ਕੱਢਿਆ ਸੀਗਾ, ਜਾਂ ਲਾਲ ਸਿਰੇ ਬੱਚੇ ਕੱਢਦਾ ਸੀ ਜਾਂ ਕਾਲੀਆਂ ਦੇ ਚਿੱਟੇ ਜਾਂ ਮੋਢੇ ਤੇ ਇੱਕ ਅੱਧਾ ਲਾਲ ਚੁੱਟ ਬਈ।
ਹੂੰ ਹੂੰ ਹੂੰ। ਹੂੰ। ਸਹੀ ਆ।
ਇੰਨੇ ਡਾਵੇ ਜੇ ਬਾਜੀ ਛੱਡ ਤੇ ਦਿਲ ਨਹੀਂ ਉਹ ਘਬਰਾਉਂਦੇ। ਹਾਂ, ਇਹ ਡਾਈ ਨਹੀਂ ਸੀ ਆਪਾਂ, ਪਿਓ ਇਹਦਾ ਮਰ ਗਿਆ ਸੀ, ਮੇਰੇ ਮੇਰੇ ਸੱਟ ਵੱਜ ਗਈ।
ਹੂੰ। ਸਹੀ ਸਹੀ ਹੈ।
ਆਹ ਕਬੂਤਰੀ ਆ ਬਈ, ਇਹ ਮੇਰੇ ਚਾਚੇ ਦਾ ਮੁੰਡਾ ਹੁਣ ਹੁਣੀ ਇਹਨੂੰ ਗਿਆ ਜੈਮਲ ਸਿੰਘ ਵਾਲੇ ਬਾਜੀ ਛੱਡੇ, ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ, ਚਿੱਟੀਆਂ ਦਾ ਸਫੈਦ ਚਿੱਟਾ ਸੀ, ਉਹਦੀ ਭੈਣ ਆ।
ਹੂੰ। ਸਹੀ ਆ।
ਹਾਂ, ਆ ਇਹਨੇ ਮੋਢੇ ਤੇ ਹੁਣ ਕੱਢੀ ਜਾਂਦੀ ਇਹ।
ਹੂੰ ਹੂੰ ਹੂੰ।
ਹਾਂ, ਉਹਦੀ ਸਕੀ ਭੈਣ ਆ ਇਹ।
ਸਹੀ ਹੈ।
ਤੇ ਬਈ ਆ ਵੀ ਉਹਦੀ ਹੈਗਾ ਬੰਟੀ ਵਾਲੇ ਦਾ, ਇਹ ਘਣੀ ਵਾਲੇ ਨਾਲ ਨਹੀਂ, ਹੋਰ ਨਾਲ ਆ। ਆ ਦੋ
ਕਰੋ ਇਹ ਸ਼ੌਂਕ ਮਿੱਤਰੋ ਕਬੂਤਰਾਂ ਦਾ ਬਾਈ ਦਿਆਂ ਦਾ।
ਬਈ ਆ ਵਾਲੇ ਕਾਲੇ ਨੇ ਵੀ ਕਬੂਤਰ ਬਹੁਤ ਜਿੱਤੇ ਆ।
ਬਹੁਤ।
ਚਿੱਟੀ ਛਪੈਲ ਘਰੇ ਉੱਡਦੀ ਦੇਖੀ ਸੀ ਖੱਟੀਆਂ ਦੀ, ਇਹਦੀ ਭੈਣ ਛੱਡੀ ਸੀ ਆਪਾਂ, ਭੈਣੀ ਬਾਈ ਆ, ਘਰੇ ਵੀ ਦੇਣੀ ਛਪਾਉਂਦੀ ਸੀ।
ਅੱਛਾ।
ਤੇ ਕਿੰਨੇ ਹਰਾਤੇ ਸੀ ਉੱਥੇ? ਡੇਢ ਸੌ ਦੇ ਲਗਭਗ ਹਰਾਤੇ ਸੀ ਹਨਾ,
ਇੱਕ ਸੌ ਵੀਹ ਬਾਈ ਕਬੂਤਰ ਖੜਾ
ਇੱਕ ਸੌ ਵੀਹ ਬਾਈ ਪਤਾ ਨਹੀਂ ਇਹੋ ਜਿਹਾ ਕੋਈ ਵੀਹ ਮਿੰਟ ਰਹਿ ਗਏ ਸੀ ਬਾਜੀ ਨੇ ਬੜੇ ਅਖੀਰ ਤੇ ਟਿੱਕ ਮਿੰਟ ਨਹੀਂ ਕਰਦੇ, ਕਿਲੋਮੀਟਰ ਤੇ ਪਿੰਡ ਸੀ ਉੱਥੇ ਵਾਗੀ
ਹਾਂ ਹਾਂ ਹਾਂ। ਹੂੰ
ਹਿੱਲ ਕੇ ਮਾੜੀ ਬਾਗੀ ਸੀ ਬਾਈ।
ਮਾੜੀ। ਤੇ ਮੈਂ ਉਸ ਦੇ ਮੁੰਡੇ ਨੂੰ ਕਿਹਾ ਦੇਖਿਆ, ਮੈਂ ਕਹਿੰਦਾ ਬੈਠਣੀ ਤਾਂ ਹੈ ਨਹੀਂ, ਫਿਰਦੀ ਤਾਂ ਐ ਸੀ।
ਹੂੰ
ਦੋ ਵਾਰੀ ਟਾਈਮ ਲੱਗੇ ਸੀ, ਉਹ ਆਪਾਂ ਦਿਖਾਇਆ ਸੀ ਉਹਨੂੰ ਕਾਪੀ ਵਾਲਿਆਂ ਨੂੰ ਨਾਲ ਜਾ ਕੇ, ਪਿੰਡ ਦੇ ਕੰਨੀ ਤੇ ਉੱਡਦੀ ਸੀ। ਦੇਖ ਅੱਖਾਂ ਬਈ, ਉਸੇ ਵਾਲੇ ਕਾਲੇ ਤੋਂ ਲਿਆਂਦੀ ਖੱਟੀਆਂ ਦੀ ਚਿੱਟੀ।
ਹੂੰ। ਸਹੀ
ਜਿੰਨਾ ਬੋਲਾਂਗੇ ਬਈ ਆਪਾਂ ਸੱਚ ਬੋਲਾਂਗੇ, ਆਏਂ ਉਵੇਂ ਕਹੀ ਜਾਵਾਂਗੇ।
ਸਹੀ ਹੈ। ਵਧੀਆ।
ਇੱਕ ਇੱਕ ਕੁਛ ਜਿਹੜਾ ਸੇਵਾ ਨਹੀਂ ਜਿੱਤਿਆ ਵਾ ਬਈ ਹਨਾ, ਉਹ ਕੱਢਦੀ ਇਹ ਜਿਹਾ, ਕੱਢਦੀ ਇਹ ਜਿਹਾ।
ਹਾਂ। ਸਹੀ ਆ।
ਇਹ ਧੀ ਆ ਉਹਦੀ, ਡਾਈ ਨਹੀਂ ਸੀ ਆਪਾਂ।
ਹੂੰ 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 ਹੂੰ
ਉਹ ਲਾਲ ਹਿੱਕ ਵਾਲਾ ਉਹ ਮੁੰਡੇ ਨੂੰ ਲਿਆਜੀ ਨੂੰ ਦੇਤਾ ਜੀ, ਇਹਦੇ ਕੋਲ ਬੱਚੇ ਕਿ ਜਾਏ ਸੀ, ਉਹਦੀ ਸਕੀ ਭੈਣ ਆ ਇਹ ਲਾਲ ਪੇ ਉਹ ਪੇਟੀ ਹੈ ਜਿਹਦੀ, ਉਹਦੀ ਸਕੀ ਭੈਣ ਆ ਇਹ।
ਹਾਂ ਹਾਂ ਹਾਂ।
ਕੱਢਦੀ ਇਹ ਜਿਹੀ ਡਿੱਟੋ ਕਾਪੀ ਕਾਲ ਕਰਕੇ।
ਵਧੀਆ ਹੈ। ਬਾਕੀ ਮਿੱਤਰੋ ਇਹ ਕਬੂਤਰੀਆਂ ਨੇ ਬਾਈ ਦੀਆਂ ਜਿਹੜੀਆਂ ਤੁਸੀਂ ਦੇਖਦੇ ਹੋ ਨੂਰੀ ਦੀਆਂ। ਦੇਖੋ ਬਾਈ ਕੋ ਗਿਣਤੀ ਦੇ ਕਬੂਤਰ ਨੇ, ਪਰ ਪੂਰੇ ਵਧੀਆ ਨੇ ਜਿੰਨੇ ਵੀ ਹੈਗੇ ਨੇ।
ਜਿਹੜਾ ਉਧਰ ਕਬੂਤਰ ਨਹੀਂ ਦਿਖਾਇਆ ਜੀਤ ਬਾਈ ਕਿ ਕਬੂਤਰੀ ਕਦੇ ਸਮਾਲ ਸਾਰਾ ਦੀ ਧੀ ਸੀ ਆਪਣੇ ਕੋਲੇ, ਬਾਜੀ ਛੱਡੀ ਵੀ ਸੀ, ਉੱਡ ਬਾਜੀ ਤੋਂ ਵੱਧ ਗਈ ਸੀ ਆ, ਉਹਦੀ ਸਕੀ ਭੈਣ ਆ।
ਹਾਂ ਹਾਂ ਹਾਂ। ਸਹੀ ਆ।
ਮੈਨੂੰ ਜਿਹੜੇ ਕਬੂਤਰਾਂ ਦੀ ਪਤਾ ਕੋਈ ਗੱਲਬਾਤ ਆ, ਉਹ ਮੈਂ ਮੋੜ ਲਿਆਂਦੀ ਸੀ ਉਹ ਤੋਂ।
ਸਹੀ ਆ।
ਪੂਛ ਲਾਲ ਆ। ਤੇ ਇਹਦੀ ਭੈਣ ਦਿਨ ਛਪਾਉਂਦੀ ਮੁੰਡੇ ਤੋਂ, ਉਹ ਤੋਂ ਮੈਂ ਪੁੱਛਿਆ ਨਹੀਂ ਸੀਗਾ।
ਹਾਂ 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 ਹਾਂ
ਕਬੂਤਰਾਂ ਦਾ ਤੈਨੂੰ ਪਤਾ ਹੀ ਆ ਬਈ ਕੀ ਕੁਛ ਹੋ ਜਾਂਦਾ। ਤੇ ਬੱਚਾ ਹੁੰਦਾ ਵੀ ਐਤਕੀ ਗਰਮੀ, ਮੈਨੂੰ ਕਹਿੰਦਾ ਜਿੱਥੇ ਛੱਡਤੀ ਬਾਜੀ ਜਿੱਤ ਲੈਣੀ ਆ।
ਹਾਂ ਹਾਂ ਹਾਂ
ਆਹ ਕਿਤੇ ਤਾਂ ਵੱਧ ਉੱਡ ਜਾਂਦੇ, ਕੋਈ ਹਿਸਾਬ ਕਿਤਾਬ ਦਾ ਨਹੀਂ ਪਤਾ ਲੱਗਿਆ, ਕਿਤੇ ਘੱਟ ਉੱਡ ਜਾਂਦੇ।
ਹਾਂ। ਸਹੀ ਆ।
ਆਹ ਬਈ ਇਹਦੀ ਮਾਂ ਆਪਣੇ ਪਿੰਡ ਆਈ ਸੀ, ਮੇਰੇ ਚਾਚੇ ਦਾ ਮੁੰਡਾ ਤੇ ਇੱਕ ਪਿੰਡ ਚੋਂ ਮੁੰਡਾ ਸੀ, ਉਹ ਪਿੰਡ 'ਚ ਕਿਸੇ ਦੀ ਕੋਠੀ ਤੇ ਖੜੇ ਸੀ ਮੂੰਹ ਹਨੇਰੇ ਹੋਏ, ਹੋ ਗਏ ਹੋਣੇ ਆ ਪੰਜ ਛੇ ਸੱਤ ਸਾਲ ਹੋ ਗਏ।
ਹੂੰ ਹੂੰ
ਉਹਨੇ ਦਿਨ 'ਚ ਪਾਤਾ ਸੀ, ਉਹਦੇ ਮੋਢੇ ਨਾਲ ਪੂਛ ਦੋ ਫਰਕ ਵਾਲੀ ਸੀ।
ਹੂੰ। ਸਹੀ ਆ। ਠੀਕ ਆ।
ਤੇ ਇੱਥੇ ਮੈਂ ਬਿਠਾ ਲਈ ਸੀ, ਮੈਂ ਦੇਖਿਆ ਵੀ ਚਾਚੇ ਦੇ ਮੁੰਡੇ ਨਾ ਬਈ ਉਹ ਉਹ ਮੁੰਡਾ ਨਾਲ ਘਰੇ ਆ ਜੀ, ਉਹ ਆਇਆ ਨਹੀਂ। ਚਾਚੇ ਦੇ ਮੁੰਡੇ ਨੂੰ ਆਖਿਆ ਕਿੱਧਰ ਗਈ, ਉਹ ਤਾਂ ਕਹਿੰਦਾ ਇੱਧਰ ਨਾਲ ਦੇ ਪਿੰਡ ਭੱਜ ਗਈ।
ਹਾਂ ਹਾਂ ਹਾਂ।
ਮੈਂ ਚਾਚੇ ਦੇ ਮੁੰਡੇ ਨੂੰ ਹਾਕ ਮਾਰਿਆ, ਮੈਂ ਕਿਹਾ ਉਹਦੀ ਧੀ ਆ ਬਈ ਆਹ।
ਹਾਂ। ਸਹੀ ਹੈ, ਸਹੀ ਹੈ। ਬਹੁਤ ਵਧੀਆ। ਸੋਹਣਾ ਸ਼ੌਂਕ ਆ ਬਾਈ। ਤੇ ਬਾਕੀ ਤੁਹਾਡੇ ਬਾਈ ਦੇ।
ਇੱਕ ਬਈ ਤੈਨੂੰ ਮੈਂ ਉਹ ਲਾਲ ਡੱਬੇ ਦੀ ਪੱਠੀ ਦਿਖਾਉਣਾ, ਦੀਪਗੜ੍ਹ ਜਿਹੜੀ ਨੌਵੀਂ ਹਰੀ ਸੀ।
ਘਰੇ ਦੇਣੀ ਛਪਾਉਂਦੀ ਟੂਸਾ ਤੇ ਪੂਛ ਟੰਗੀ ਵੀ ਸੀ ਇਹਦੀ।
ਠੀਕ ਆ।
ਹਾਂ, ਘਰੇ ਵਿਸਾਖ ਵੇਲੇ ਦੀ ਕੱਢੀ ਬਾਜੀ ਛੱਡੀ ਹਾੜ 'ਚ।
ਹੂੰ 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 ਹੂੰ।
ਉਹ ਲਾਲ ਡੱਬੇ ਦੀ ਪੋਤੇ ਦੀ ਪੋਤੀ ਆ, ਪੋਤੇ ਦੀ ਪੋਤੀ ਆ, ਜਿਹੜਾ ਪੰਛੀ ਵਾਲੇ ਕਬੂਤਰ ਦਾ।
ਸਹੀ ਹੈ, ਸਹੀ ਆ,
ਹਾਂ ਵੀਰੇ,
ਬਹੁਤ ਵਧੀਆ।
ਘਰੇ ਦਿਨ ਛਪਾਉਂਦੀ ਹੁੰਦੀ ਸੀ ਇਹ।
ਕਿੱਦਾਂ ਦਾ ਲੱਗਦਾ ਸ਼ੌਂਕ ਬਾਈ, ਦੱਸਿਓ ਜ਼ਰੂਰ।
ਆ ਕਾਕੇ ਵਾਲਿਆਂ ਦੀ ਜਿਹੜਾ ਪੰਛੀ ਤੋਂ ਕਬੂਤਰ ਲਿਆ ਸੀ ਉਹ
ਹਾਂ, ਬਾਕੀ ਬਾਈ ਦੇ ਪੱਠੇ ਆ, ਉਹ ਵੀ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਦੇ ਹਾਂ। ਐ ਲਓ ਬਾਈ ਜੀ, ਇੱਕ ਬਾਈ ਨੇ ਆ ਕਮਰੇ ਦੇ ਅੰਦਰ ਜਾਲ ਬਣਾਇਆ ਹੋਇਆ ਆ ਤੇ ਇਹਦੇ ਵਿੱਚ ਵੀ ਕਬੂਤਰ ਛੱਡੇ ਹੋਏ ਆ।
ਆ
ਐ ਦੇਖੋ,
ਆ ਬਾਹਰ ਤੋਂ ਟਿੰਪੀ ਨਹੀਂ ਬਾਹਰ।
ਐ ਲਓ ਬਾਈ, ਇਹ ਛੱਤ ਦੇ ਉੱਪਰ ਇੱਕ ਤਹਿਖਾਨਾ ਬਾਈ ਉਹਨਾਂ ਨੇ ਬਣਾਇਆ ਹੋਇਆ ਤੇ ਇਹਦੇ ਵਿੱਚ ਰੱਖੇ ਹੋਏ ਨੇ ਕਬੂਤਰ।
ਆ ਜਿਹੜਾ ਗੁਰਦੀਪ ਦਾ ਕਬੂਤਰ ਸੀ, ਉਹਦੇ ਪੁੱਤ ਦੀ ਧੀ ਹਨਾ, ਉਹਦਾ ਪੱਠਾ।
ਹਾਂ ਹਾਂਜੀ, ਸਹੀ, ਠੀਕ ਆ।
ਇਹ ਘਰੇ ਦਿਨ ਛਪਾਉਂਦਾ ਹੁੰਦਾ ਸੀ। ਘਰੇ ਦਿਨ ਛਪਾ ਕੇ ਬਾਹਰ ਇੱਕ ਦੋ ਵਾਰੀ ਤਾਂ ਡਿੱਗਿਆ। ਇਹ ਮੈਥੋਂ ਇੱਕ ਦੋ ਜਣੇ ਨੇ ਹੋਰ ਵੀ ਮੰਗਿਆ ਸੀ, ਮੈਂ ਦਿੱਤਾ ਨਹੀਂ।
ਹਾਂ
ਤੇ ਹੁਣ ਇੱਕ ਕਹਿੰਦਾ ਸੀ ਦੇ ਦੀ, ਮੈਂ ਕਿਹਾ ਰੱਖ ਨਹੀਂ ਯਾਰ, ਮੇਰੇ ਚਾ ਮੈਂ ਤਾਂ ਕਬੂਤਰ ਐਤਕੀ ਉਡਾਉਂਦਾ ਨੀ ਗਾ।
ਹਾਂ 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 ਹਾਂ,
ਤੇ ਮੇਰੇ ਚਾਚੇ ਦਾ ਮੁੰਡਾ ਉਹ ਵੀ ਵਿਹੜੇ 'ਚ ਡਾਊ, ਉਹਨੇ ਹਿੰਮਤ ਨਹੀਂ ਕਰਨੀ, ਮੈਂ ਕੋਈ ਗੱਲਬਾਤ ਆ।
ਸਹੀ ਆ।
ਤੇ ਉਹਦਾ ਪੁੱਤ ਆ ਵੀ ਕਣੀ ਵਾਲੇ ਦਾ, ਕਹਿੰਦਾ ਹਰ ਇੱਕ ਦਿਨ ਦਾ ਸਾਵੇਂ ਦਾ ਬਾਜੀ ਜਿੱਤੇ ਦਾ।
ਹਾਂ, ਸਹੀ ਆ। ਹਾਂ, ਲਓ ਵੀ ਮਿੱਤਰੋ, ਕਰੋ ਸ਼ੌਂਕ।
ਆ ਜਿਹੜਾ ਖੱਟੀਆਂ ਦਾ ਬਈ ਛੇ ਬਾਜ਼ੀਆਂ ਛੱਟਿਆ ਸੀ।
ਹਾਂ ਹਾਂ,
ਆਹਾ ਬਈ ਭੈਣ ਭਰਾ ਉਹ ਕੱਢਦੀ ਆ, ਆਹ ਆਹੀ ਜੀ ਆ ਸਾਰੇ।
ਮੂੰਹ ਕਰ ਦੇ ਇਧਰ।
ਸਹੀ ਆ, ਵਧੀਆ ਆ।
ਆਹ ਉਹਦਾ ਇਹ ਉਡਾਈ ਨਹੀਂ ਸੀ।
ਹੂੰ ਹੂੰ ਹੂੰ,
ਆ ਗੋਲੀ ਸੇਵਾ ਮੰਗਦੀ ਆ, ਆਪ ਆਂਡੇ ਧਰਦੀ ਨਹੀਂ, ਐਂ ਕਢਾ ਲਏ ਸੀਗੇ।
ਸਹੀ ਆ।
ਤੇ ਬਈ ਇੱਕ ਆਪਣੇ ਕੋਲੇ ਪੂਰੀ ਡਾਂਸ ਪਾਉਂਦੀ ਸੀ, ਗੁਰਪ੍ਰੀਤ ਨਹੀਂ ਭਦੌੜ ਦਾ, ਉਹਨੇ ਸਾਂਭੀ ਸੀ, ਉਹ ਤੀਜੇ ਪਿੰਡ ਵਗਦੀ ਸੀ।
ਹਾਂਜੀ,
ਆ ਉਹਦੀ ਪੱਠੀ ਆ, ਤੈਨੂੰ ਇਹਦੀ ਸਟੋਰੀ ਦੱਸਦਾ ਬਈ। ਤੇ ਹਨਾ,
ਆਹ ਦੇਖੋ, ਬਾਈ ਨੇ ਬਾਹਲੀ ਸੋਹਣੀ ਫੜੀ ਆ ਬਈ ਕਬੂਤਰੀ।
ਹਾਂ, ਇਹ ਮੈਨੂੰ ਕੋਈ ਬੰਦਾ ਕਹਿੰਦਾ ਕਹਿੰਦਾ ਸਾਡੇ ਕੋਲੇ ਕਾਲ ਸਿਰਾ ਸੀ, ਉਹਦੀ ਪੱਠੀ ਸੀ, ਉਹਦੇ ਤਾਂ ਪਿੰਡ ਖੜਦੀ ਨਹੀਂ ਸੀ ਕਾਲ ਸਿਰੇ ਦੇ, ਚੌਥੇ ਪਿੰਡ ਵਗ ਜਾਂਦੇ ਪਿੰਡੋਂ ਜਾਂ ਫਰਸਰ ਹੋਏ, ਬਾਜੀ ਤੋਂ ਭੱਜ ਹੀ ਜਾਂਦੇ ਸੀ।
ਹਾਂ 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 ਹਾਂ, ਸਹੀ ਆ। ਹਾਂ ਹਾਂ,
ਇਹ ਕਬੂਤਰ ਆਪਾਂ ਕਾਲੇ ਤੋਂ ਲਿਆਂਦਾ ਸੀ ਕਬੂਤਰ, ਆਪਣੇ ਕਬੂਤਰੀ ਆਪ ਦੀ ਸੀ, ਉਹਦੀ ਪੱਠੀ ਆ ਬਈ ਇਹ।
ਸਹੀ ਆ, ਸਹੀ ਆ,
ਇਹ ਕਾਕੇ ਵਾਲਿਆਂ ਦੀ ਨਹੀਂ, ਉਹਦੀ ਅੱਧਿਆਂ ਚ ਪਾਉਂਦੀ ਹੁੰਦੀ ਸੀ ਹਾੜ ਦੇ ਵਿੱਚ ਬਈ।
ਸਹੀ ਆ, ਸਹੀ,
ਗੁਰਪ੍ਰੀਤ ਤੇ ਭਦੌੜ ਦੇ ਨੇ ਆ ਨਾਲ ਦੇ ਪਿੰਡ ਚੂੰਗਾ ਛੱਡੀ ਸੀ, ਉਹ ਨਿਕਲ ਗਈ।
ਸਹੀ ਆ, ਬਹੁਤ ਵਧੀਆ।
ਤੇ ਆਹ ਕਾਲ ਸਿਰਾ ਬਈ ਹਨਾ, ਉਸ ਵੇਲੇ ਕਾਲੇ ਨੇ ਤਲਵੰਡੀ ਦੇ ਸੁੱਖੇ ਦੇ ਘਰੋਂ ਹਨਾ ਕਬੂਤਰ ਗਿਆ ਵਾ ਦਿੱਤਾ ਸੀ ਆਪਾਂ ਨੂੰ, ਤੇ ਆਏਂ ਨੀ ਕਹਿ ਕੇ ਦਿੱਤਾ।
ਹੂੰ ਹੂੰ ਹੂੰ, ਸਹੀ ਆ।
ਬਾਰਾਂ ਤੇਰਾਂ ਸਾਲ ਦਾ ਮੈਂ ਉਹਦੇ ਖੁੱਡੇ 'ਚ ਦੇਖਦਾ ਹੁੰਦਾ ਸੀ, ਉਹਨੇ ਆਪਾਂ ਨੂੰ ਬੱਚੇ ਕਢਾਉਣ ਨੂੰ ਦੇਤਾ ਸੀ।
ਹੂੰ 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 ਹੂੰ,
ਆਹ ਕਾਲ ਸਿਰਾ ਉਹਦਾ ਪੋਤਾ ਤਲਵੰਡੀ ਵਾਲੇ ਸੁੱਖੇ ਦਾ, ਉਹਨੇ ਪਿੰਡ ਦੇ ਨੂੰ ਕਾਫੀ ਬੰਦੇ ਨੂੰ ਪਤਾ ਹੈਗਾ।
ਸਹੀ ਆ।
ਹਾਂ, ਉਸ ਵੇਲੇ ਮੈਨੂੰ ਫੌਜੀ ਨੇ ਵੀ
ਐ ਜੋੜਾ ਹੈ ਬਾਈ ਦਾ ਇੱਕ, ਬੱਚੇ ਕੱਢੇ ਨੇ, ਵਧੀਆ ਆ। ਖੱਟੀਆਂ ਅੱਖਾਂ ਦਾ ਕਬੂਤਰ ਆ, ਬਾਹਲਾ ਵਧੀਆ।
ਇੱਕ ਵਿੱਚ ਪੂਛ ਤੇ ਦੋ ਫੁੱਟ ਸੀ, ਉਹਦੀ ਸਾਮੀ ਧੀ ਦਾ ਪੁੱਤ ਆ, ਜਿਹੜਾ ਮੋਰ ਨੇ ਬੰਦੇ ਭੇਜੇ ਸੀ।
ਹਾਂ ਹਾਂ, ਸਹੀ ਆ। ਆ ਲਓ ਬਾਈ, ਇੱਕ ਬਾਈ ਨੇ ਆਹ ਪਾਇਆ ਹੋਇਆ ਆ ਪਿੰਜਰੇ ਦੇ ਵਿੱਚ ਵੀ। ਸਹੀ ਆ, ਰਹਿਣ ਦੋ ਵਿੱਚ।
ਨਹੀਂ ਕੇਰਾਂ ਦਿਖਾ ਦਈਏ, ਜਿਹੜਾ ਬੰਛੀ ਤੋਂ ਨਹੀਂ ਲਿਆਂਦਾ ਸੀ,
ਹਾਂ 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 ਹਾਂ,
ਉਹਦਾ ਪੁੱਤ ਹੈ ਬਈ, ਬਿਮਾਰ ਹੋ ਗਿਆ ਸੀ।
ਸਹੀ ਹੈ। ਹਾਂ ਹਾਂ
ਲੋਟ ਤਾਂ ਆਪਾਂ ਜਮਾਂ ਬਿਮਾਰ ਕਰ ਲੈਂਦੇ ਹਾਂ, ਜਿਹੜਾ ਦੋ ਘੰਟੇ ਕੱਟਦਾ ਨਹੀਂ, ਜਮਾਂ ਪੂਰਾ ਵਧੀਆ ਕਰ ਲੈਂਦੇ ਹਾਂ।
ਹਾਂ, ਸਹੀ ਹੈ, ਸਹੀ ਹੈ।
ਉਹਦਾ ਪੁੱਤ ਆ ਬਈ ਇਹ।
ਇਹ ਹੈ ਜੀ ਬਾਈ ਦੇ ਖੁੱਡੇ ਉੱਪਰ ਪਾਏ ਹੋਏ ਹੂਟਰ ਸਿਸਟਮ ਜਿਹੜਾ ਅਸੀਂ ਸਾਰਿਆਂ ਤੇ ਲਗਾ ਦਿੱਤਾ ਹੈ ਜੀ। ਤੇ ਮੈਂ ਕਿਹਾ ਬਾਈ ਦੇ ਪੱਠਿਆਂ ਦਾ ਵੀ ਆਪਾਂ ਤੁਹਾਨੂੰ ਸ਼ੌਂਕ ਕਰਾ ਦਈਏ। ਐ ਲਓ ਵੀ ਮਿੱਤਰੋ, ਇਹ ਆ ਨਵੇਂ ਪੱਠੇ ਜਿਹੜੇ ਇਸ ਸੀਜ਼ਨ ਵਾਲੇ, ਇਸ ਸਾਲ ਵਾਲੇ, ਮਤਲਬ ਕਹਿਣ ਦਾ ਉੱਡਣਗੇ।
ਪੱਟੀਆਂ ਬਈ।
ਪੱਠੀਆਂ ਨਹੀਂ ਸਾਰੀਆਂ।
ਹਾਂ,
ਬਹੁਤ ਹੀ ਵਧੀਆ ਬਾਈ, ਦੇਖੋ ਬੜੇ ਬੜੇ ਸੋਹਣੇ ਵਜੂਦ ਨੇ, ਇੱਕਦਮ ਸ਼ਾਨਦਾਰ। ਵਿਧਾਤਾ ਪਿੰਡ ਆ ਬਾਈ ਦਾ, ਬਰਨਾਲੇ ਦੇ ਲਾਗੇ, ਤੇ ਵਧੀਆ ਕੀਤਾ ਹੋਇਆ ਸ਼ੌਂਕ। ਉੱਪਰ ਇਹਦੇ ਤੇ ਇੱਟ ਵੱਲ ਆਇਆ, ਇਹ ਬੰਦ ਕਰ ਦਿਓ ਬਾਈ।
ਇਹ ਕਬੂਤਰ
ਤੇ ਇੱਧਰ ਬਈ ਪੱਠੇ ਆ ਸਾਰੇ। ਐ ਕਰੋ ਸ਼ੌਂਕ ਮੇਰੇ ਵੀਰ, ਬਹੁਤ ਹੀ ਵਧੀਆ ਸ਼ੌਂਕ ਬਾਈ ਦਾ। ਤੇ ਸ਼ੌਂਕ ਵੀਰ ਦਾ ਕਿੱਦਾਂ ਦਾ ਲੱਗਾ ਮਿੱਤਰੋ, ਦੱਸਿਓ ਜ਼ਰੂਰ। ਇੱਕ ਐ ਦੇਖੋ ਡੱਬਾ ਵਿੱਚ ਟੀਰਾ ਅੱਖ ਤੋਂ ਇਹ ਵੀ। ਤੇ ਆਪਣਾ ਚੈਨਲ ਜਿਹੜਾ Virat Pigeon Club ਹੈ, ਇਹਨੂੰ ਬਾਈ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਬਹੁਤ ਛੇਤੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਬਈ ਉੱਧਰ ਉੱਧਰ ਵੀ ਆ। ਸਾਰਾ ਜਗਰਮੈਂਟ ਟੀਕਾ ਦੇ ਸਾਨੂੰ ਵੀ ਖੜੇ।
ਉਹ ਇਹ ਬਾਈ ਹੁਣਾਂ ਦੇ ਛਤਰੀਆਂ ਆ ਜੀ।